ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੌਕੀਨ ਹੁੰਦੇ ਨੇ, ਤਾਂ ਹੁਣ ਫੈਸਲਾ ਆ ਗਿਆ ਹੈ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ। ਖਪਤਕਾਰ ਜੋ ਗ੍ਰਾਹਕਾਂ ਨੂੰ ਜਿਹੜਾ ਗੁੰਮਰਾਹ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ। ਵੱਡਾ ਐਕਸ਼ਨ ਲਿਆ ਗਿਆ। ਪੈਕਿੰਗ ਤੇ ਝੂਠੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ, ਤਾਂ ਹੁਣ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹਰ ਕੋਈ ਅੱਜ ਦੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ੌਕੀਨ ਹੁੰਦਾ ਹੈ, ਪਰ ਸਰਕਾਰ ਨੇ Pack ਕੀਤੇ ਭੋਜਨ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਹੁਣ ਰੱਖਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੂੰ ਭੋਜਨ ਲੇਬਲ, ਪੈਕੇਜਿੰਗ ਅਤੇ ਪ੍ਰਚਾਰ ਸਮੱਗਰੀ ਤੇ 100% ਦਾਅਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ। ਸੋ ਇਸ ਨੇ ਅਜਿਹੇ ਦਾਅਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦੱਸਿਆ ਜਾ ਰਿਹਾ। 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ Food Safety and Standards Authority of India ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ 100% ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਿਭਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ। ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਹਿਦ, ਬਿਸਕਿਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਦੇ ਨੇ, ਜੋ ਕਿ 100% ਖੰਡ ਰਹਿਤ ਬਾਜਰਾ, ਓਟਸ ਦੇ ਨਾਲ ਵਰਗੇ ਕਈ ਦਾਅਵੇ ਜਿਹੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ। ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸੱਚਾਈ ਦੱਸਣੀ ਪਵੇਗੀ। ਦੱਸਿਆ ਗਿਆ ਹੈ ਕਿ ਇਸ ਦੇ ਨਿਯਮ ਕਿਸੇ ਵੀ ਇਸ਼ਤਿਹਾਰ ਜਾਂ ਦਾਅਵੇ ਨੂੰ ਸਖਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਹੈ ਜਾਂ ਖਪਤਕਾਰਾਂ ਦੀ ਧਾਰਨਾ ਨੂੰ ਗੁੰਮਰਾਹਕੁੰਨ ਢੰਗ ਦੇ ਨਾਲ ਪ੍ਰਭਾਵਿਤ ਕਰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਯਮਾਂ ਅਨੁਸਾਰ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ, ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ। ਬਹੁਤ ਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਦਾ ਰੀਅਲ ਜੂਸ ਬ੍ਰਾਂਡ ਅਤੇ Food Safety and Standards Authority of India ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਝੇ ਹੋਏ ਨੇ। ਦੱਸ ਦਈਏ ਕਿ ਪੈਕੇਜਿੰਗ ਤੇ 100% ਫਲਾਂ ਦੇ ਜੂਸ ਦਾ ਦਾਅਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ। ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁੰਨ ਕੀਤਾ ਜਾਂਦਾ ਹੈ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਪੈਕ ਫੂਡ ਹੈ, ਹੁਣ ਉਸ ਦੀ ਸੱਚਾਈ ਗ੍ਰਾਹਕਾਂ ਨੂੰ ਦੱਸਣੀ ਪਵੇਗੀ। ਤਾਂ ਅਜਿਹੇ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ। ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੌਕੀਨ ਹੁੰਦੇ ਨੇ, ਤਾਂ ਹੁਣ ਫੈਸਲਾ ਆ ਗਿਆ ਹੈ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ। ਖਪਤਕਾਰ ਜੋ ਗ੍ਰਾਹਕਾਂ ਨੂੰ ਜਿਹੜਾ ਗੁੰਮਰਾਹ ਕਰਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਸੋ ਦੱਸ ਦਈਏ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ। ਵੱਡਾ ਐਕਸ਼ਨ ਲਿਆ ਗਿਆ। ਪੈਕਿੰਗ ਤੇ ਝੂਠੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ, ਤਾਂ ਹੁਣ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਹਰ ਕੋਈ ਅੱਜ ਦੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ੌਕੀਨ ਹੁੰਦਾ ਹੈ, ਪਰ ਸਰਕਾਰ ਨੇ Pack ਕੀਤੇ ਭੋਜਨ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਹੁਣ ਰੱਖਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੂੰ ਭੋਜਨ ਲੇਬਲ, ਪੈਕੇਜਿੰਗ ਅਤੇ ਪ੍ਰਚਾਰ ਸਮੱਗਰੀ ਤੇ 100% ਦਾਅਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ। ਸੋ ਇਸ ਨੇ ਅਜਿਹੇ ਦਾਅਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦੱਸਿਆ ਜਾ ਰਿਹਾ। 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ Food Safety and Standards Authority of India ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ 100% ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਿਭਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ। ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਹਿਦ, ਬਿਸਕਿਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਦੇ ਨੇ, ਜੋ ਕਿ 100% ਖੰਡ ਰਹਿਤ ਬਾਜਰਾ, ਓਟਸ ਦੇ ਨਾਲ ਵਰਗੇ ਕਈ ਦਾਅਵੇ ਜਿਹੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ। ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸੱਚਾਈ ਦੱਸਣੀ ਪਵੇਗੀ। ਦੱਸਿਆ ਗਿਆ ਹੈ ਕਿ ਇਸ ਦੇ ਨਿਯਮ ਕਿਸੇ ਵੀ ਇਸ਼ਤਿਹਾਰ ਜਾਂ ਦਾਅਵੇ ਨੂੰ ਸਖਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਹੈ ਜਾਂ ਖਪਤਕਾਰਾਂ ਦੀ ਧਾਰਨਾ ਨੂੰ ਗੁੰਮਰਾਹਕੁੰਨ ਢੰਗ ਦੇ ਨਾਲ ਪ੍ਰਭਾਵਿਤ ਕਰਦਾ ਹੈ। ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਯਮਾਂ ਅਨੁਸਾਰ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ, ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ। ਬਹੁਤ ਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਦਾ ਰੀਅਲ ਜੂਸ ਬ੍ਰਾਂਡ ਅਤੇ Food Safety and Standards Authority of India ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਝੇ ਹੋਏ ਨੇ। ਦੱਸ ਦਈਏ ਕਿ ਪੈਕੇਜਿੰਗ ਤੇ 100% ਫਲਾਂ ਦੇ ਜੂਸ ਦਾ ਦਾਅਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ। ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁੰਨ ਕੀਤਾ ਜਾਂਦਾ ਹੈ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਜੋ ਪੈਕ ਫੂਡ ਹੈ, ਹੁਣ ਉਸ ਦੀ ਸੱਚਾਈ ਗ੍ਰਾਹਕਾਂ ਨੂੰ ਦੱਸਣੀ ਪਵੇਗੀ। ਤਾਂ ਅਜਿਹੇ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ।